ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ nawanshahr ਚੰਡੀਗੜ੍ਹ ਚੌਂਕ 'ਚ ਮੌਜੂਦ ਹਾਂ, ਜਾਂ ਕਹਿ ਲਈਏ dhrna ਚੌਂਕ 'ਚ ਮੌਜੂਦ ਹਾਂ। ਇੱਕ ਵਾਰ ਜਿਹੜੇ ਭੈਣ ਭਰਾ ਜੁੜ ਚੁੱਕੇ ਆ, ਕਨਫਰਮ ਕਰ ਦਿਓ ਵੋਕਲ ਵੌਇਸ ਜਿਹੜੀ ਬਿਲਕੁਲ ਸਹੀ ਆ ਰਹੀ ਹੈ, ਤਾਂ ਅਸੀਂ ਵੀਡੀਓ ਨੂੰ ਕੰਟੀਨਿਊ ਕਰਦੇ ਰਹੀਏ। ਔਰ ਇੱਥੇ ਇੱਕ dhrna ਲੱਗਿਆ, ਧਰਨੇ ਦਾ ਕਾਰਨ ਕੀ ਹੈ ਉਹ ਜਾਣਨ ਦੀ ਕੋਸ਼ਿਸ਼ ਕਰਦੇ। ਇੱਕ ਮਿੰਟ ਜੀ,
ਗੱਡੀ ਦਾ ਰੋਡ ਤੇ ਚਲਾਣੀ ਆ ਅਸੀਂ,
ਆਓ ਬਾਬਾ ਜੀ।
ਨਾਲ ਹੈ ਨਾ ਸੱਤਾ, ਨਾਲ ਸੱਤਾ ਨੰਬਰ ਵੀ ਦਿੰਦਾ ਆ ਵੀ ਨੰਬਰ ਲਓ ਮੇਰਾ, ਪੁਲਿਸ ਨੂੰ ਫੋਨ ਦਿਓ, ਪੁਲਿਸ ਨੂੰ ਫੋਨ ਕਰੋ, ਮੈਂ ਪੁਲਿਸ ਦੇ ਕੋਲ ਜਾਊਂਗਾ।
ਨਜਾਇਜ਼ ਧੱਕਾ ਹੋ ਰਿਹਾ ਆਪਣੇ ਨਾਲ।
ਉਹ ਧਮਕੀਆਂ ਵੀ ਦਿੰਦਾ ਨਾਲ ਉਹ।
ਯਾਰ ਹੁਣ ਕੋਈ ਬੰਦਾ ਦੇਈ ਜਾਵੇ, ਤੁਸੀਂ ਮੈਨੂੰ ਦੱਸੋ ਸਹੀ।
ਆਪਾਂ ਨੂੰ ਕੰਪਲੇਂਟ ਤਾਂ ਆਊਗੀ ਨਾ ਆਪਣੇ ਕੋਲ, ਕੰਪਲੇਂਟ ਆਂਦੀ ਆਪਾਂ ਗੱਲ ਕਰ ਲੈਂਦੇ ਹੁੰਦੇ ਆ।
ਉਸ ਤੋਂ ਬਾਅਦ ਉਦੋਂ ਇੱਕ ਮੈਡਮ ਆਈ ਸੀ, ਉਦੋਂ ਗੱਲਬਾਤ ਹੋ ਗਈ ਸੀ।
ਤੁਹਾਡੇ ਕੋਲ ਤੁਹਾਨੂੰ ਹੀ ਮਿਲੇ ਸੀ, ਅਸੀਂ ਤੁਹਾਨੂੰ ਹੀ ਮਿਲੇ ਸੀ।
ਉਸ ਤੋਂ ਬਾਅਦ ਬਾਅਦ ਕੋਈ ਗੱਲ ਨਹੀਂ ਹੋਈ, ਦੋ ਮਹੀਨੇ ਤੋਂ ਕੋਈ ਗੱਲ ਨਹੀਂ ਹੋਈ।
ਦੁਬਾਰਾ ਫੇਰ ਉਹਨਾਂ ਨੇ ਉਹੀ ਹਾਲ ਕੀਤਾ ਹੋਇਆ ਸਾਡਾ।
ਚਲੋ
ਮੈਂ ਈ ਰਿਕਸ਼ਾ ਯੂਨੀਅਨ ਅੱਜ ਇਹ ਸਰ ਇੱਕ ਮਿੰਟ ਬਿਆਨ ਦੇ ਦਿਓ ਮਰ ਜਾ ਆ ਕੇ ਬਿਆਨ ਦੇ ਦਿਓ ਇੱਕ ਮਿੰਟ ਜੀ ਬਿਆਨ।
ਆ ਜਾਓ ਤੁਸੀਂ ਫਿਰ, ਆ ਜਾਓ ਤੁਸੀਂ ਤਾਂ ਆਓ।
ਅੱਜ ਉੱਥੇ ਕਰਕੇ
ਯਾਰ ਆਪਣਾ ਗੇੜਾ ਲਾ
ਆ ਜਾਓ, ਬੱਸ ਪਤਾ ਕੀ ਹੈ, ਸਾਰੇ ਜਾਣ
ਚੱਲਦੇ ਚੱਲਦੇ ਦੇਖੋ ਰੋਡ ਕਲੀਅਰ ਕਰ ਦਈਏ, ਚੱਲਦੇ ਚੱਲਦੇ ਗੱਲ ਕਰ ਲਓ, ਗੱਲ ਕਰ ਲਓ, ਗੱਲ ਕਰ ਲਓ।
ਆਓ ਜਾ
ਇਹ ਅੱਜ
ਹੁਣ ਲੈਣ ਦੋ ਇੱਕ ਮਿੰਟ, ਸਾਨੂੰ ਕਰ ਲੈਣ ਦਿਓ ਪਹਿਲਾਂ ਜਦ ਤੁਸੀਂ
ਕਲੀਅਰ ਹੀ ਕਰਾਤਾ ਸੀ, ਰੋਕਿਆ ਨਹੀਂ, ਰੋਕਿਆ ਥੋੜ੍ਹਾ। ਆ ਜਾਓ, ਆ ਜਾਓ, ਤੁਰਦੇ ਤੁਰਦੇ ਕਰ ਰਹੇ।
ਤੁਸੀਂ ਮੈਨੂੰ ਕੰਪਲੇਂਟ ਤਾਂ ਦਿਓ, ਦਿੱਤੀ ਨਹੀਂ, ਕਹਿੰਦੇ ਕੰਪਲੇਂਟ ਨਹੀਂ ਦਿੱਤੀ ਮੈਨੂੰ।
ਦੋਸਤੋ ਸੱਭਰਵਾਲ ਸਾਹਿਬ, ਕੀ ਗੱਲ ਹੋਈ?
ਅੱਜ nawanshahr ਦੇ ਵਿੱਚ ਈ ਰਿਕਸ਼ਾ ਤੇ ਐਟੋ ਯੂਨੀਅਨ ਵਾਲੇ ਜਿਹੜੇ ਸੀਗੇ, ਇਹ ਅੱਜ ਇਕੱਠੇ ਹੋਏ ਸੀਗੇ। ਇਹ ਗਰੀਬ ਬੰਦੇ ਆ। ਇੱਕ ਲਗੜੋਏ ਸੱਤੇ ਨਾਂ ਦਾ ਕੋਈ ਵਿਅਕਤੀ ਬੈਠਾ ਆ ਜਿਹੜਾ ਕਹਿੰਦਾ ਵੀ ਮੈਂ ਬਿੰਨੀਆਂ ਬੱਸਾਂ ਦਾ ਮਾਲਕ ਵਾਂ। ਉਹਨੇ ਆਪਣੇ ਉੱਥੇ ਬੰਦੇ ਖੜੇ ਕੀਤੇ ਹੋ ਆ ਲਗੜੋਏ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਵਿੱਚ। ਜਿਸ ਵੇਲੇ ਬੰਦੇ ਜਾਂਦੇ ਆ ਜਿਸ ਵੇਲੇ ਬੰਦੇ ਜਾਂਦੇ ਆ ਉਸ ਵੇਲੇ ਉਹਨਾਂ ਦੀਆਂ ਲੁੱਟ ਖੋਹ ਐਟੋ ਯੂਨੀਅਨ ਵਾਲੇ, ਈ ਰਿਕਸ਼ਾ ਵਾਲੇ ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢਦਾ ਆ।
ਕਿਹੜੇ ਬੰਦੇ ਜਾਂਦੇ ਆ?
ਕਿਸੇ ਦੀ ਜੇਬ 'ਚ ਪੰਜ ਸੌ ਹੁੰਦਾ, ਪੰਜ ਸੌ ਕੱਢ ਲੈਂਦਾ, ਕਿਸੇ ਦੀ ਜੇਬ 'ਚ ਦੋ ਸੌ ਆ, ਦੋ ਸੌ ਕੱਢ ਲੈਂਦਾ। ਔਰ ਉਹ ਬੰਦਾ ਇੰਨੇ ਕੁ ਧੱਕੇਸ਼ਾਹੀ ਕਰਦਾ ਆ ਔਰ ਉੱਪਰੋਂ ਬੰਦੇ ਜਿਹੜੇ ਬੰਦੇ ਜਾਂਦੇ ਸਾਡੇ ਬੰਦਿਆਂ ਦੀ ਕੁੱਟਮਾਰ ਕਰਦਾ ਆ। ਕਹਿੰਦਾ
ਇਹ ਇਹ ਗੱਲ ਪ੍ਰੂਫ ਕਿੱਦਾਂ ਕਰੂੰਗੇ ਵੀ ਕੁੱਟਮਾਰ ਕਰਦਾ?
ਬੰਦੇ ਨਾਲ ਆ ਜੀ, ਬੰਦੇ ਨਾਲ ਆ ਜੀ ਸਾਡੇ ਜਿਨ੍ਹਾਂ ਦੀ ਕੁੱਟਮਾਰ ਹੋਈ ਆ। ਔਰ ਮੈਂ ਕਹਿੰਦਾ ਆ ਬੇ ਗਰੀਬ ਬੰਦੇ ਆ ਇਹ, ਗਰੀਬ ਬੰਦਿਆਂ ਦੀਆਂ ਜੇਬਾਂ 'ਚੋਂ ਪੈਸੇ ਕੱਢਣੇ ਬਹੁਤ ਧੱਕਾ ਕਰਦਾ ਪਿਆ ਆ।
ਕਦੋਂ ਕਦੋਂ ਤੋਂ ਗੱਲ ਹੋ ਰਹੀ ਹੈ? ਇਹ
ਇੱਕ ਜਾਂਦੇ ਆ ਤਾਂ ਧੱਕਾ, ਇਸ ਕਰਕੇ ਇਹਨਾਂ ਨੇ ਧੱਕਾ ਬਹੁਤ।
ਰੂਟ ਪਾਸ ਹੈ ਵੈਸੇ, ਜਾ ਸਕਦੇ ਆ,
ਬਿਲਕੁਲ ਸਰਕਾਰ ਦੇ ਪਰਮਿਟ ਦਿੱਤੇ ਹੋ ਆ, ਸਾਰਾ ਕੁਝ ਇਹਨਾਂ ਦੇ ਕੋਲ ਵਾ ਜੀ, ਤਾਂ ਹੀ ਇਹ ਰੋਡ ਤੇ ਚੱਲਦੇ ਆ। ਜੇ ਅਗਰ ਇਹਨਾਂ ਦੇ ਕੋਲ ਰੋਡ ਪਰਮਿਟ ਨਾ ਹੋਵੇ ਤਾਂ ਇਹ ਚੱਲ ਕਿੱਦਾਂ ਜਾਊਗੇ ਜੀ ਇਹ?
ਕਾਨੂੰਨੀ ਤੌਰ ਤੇ ਕੋਈ ਰੋਕ ਨਹੀਂ ਸਕਦਾ।
ਨਹੀਂ, ਕਾਨੂੰਨੀ ਤੌਰ ਤੇ ਕੋਈ ਨਹੀਂ ਰੋਕ ਸਕਦਾ ਜੀ।
ਹੁਣ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਆ ਵੀ ਸੱਤੇ ਨੂੰ ਬੁਲਾਇਆ ਜਾਵੇ, ਸੱਤੇ ਨਾਲ ਬਿਠਾ ਕੇ ਸਾਡੀ ਗੱਲ ਕੀਤੀ ਜਾਵੇ। ਸਾਨੂੰ ਉਧਰੋਂ ਬਰਨਾਲਾ ਦੂਜੇ ਲਗੜੋਆ ਬਾਈਪਾਸ ਤੱਕ, ਉਧਰੋਂ ਹਰਿਆਣੇ ਤੱਕ, ਉਧਰੋਂ ਕਰਿਆਮ ਤੱਕ, ਉਧਰੋਂ ਮਾਲਪੁਰ ਤੱਕ ਦਾ ਏਰੀਆ ਜਿਹੜਾ ਆ ਉਹ ਸਾਨੂੰ ਸਾਰਾ ਦਿੱਤਾ ਜਾਵੇ ਜੀ।
ਨਹੀਂ, ਬਾਕੀਆਂ ਦਾ ਬੰਦ ਕਰ ਦਿੱਤਾ ਜਾਵੇ, ਬਾਕੀ ਬਾਕੀ ਵੀ ਕਰ ਸਕਦੇ ਆ,
ਹਾਂਜੀ, ਨਹੀਂ ਇਹ ਸਾ ਇਹ ਦੇਖੋ ਜੀ, ਇਹ ਤਾਂ ਕੋਈ ਵੀ ਬੰਦਾ ਕਿਤੇ ਵੀ ਜਾ ਸਕਦਾ ਜੀ। ਇਹ ਰੋਡ ਵਾ, ਰੋਡ ਤੇ ਕੋਈ ਵੀ ਬੰਦਾ ਚੱਲ ਸਕਦਾ ਆ, ਜਿਹੜਾ ਮਰਜ਼ੀ ਕਰੇ ਜੀ, ਸਾਨੂੰ ਕੋਈ ਕਿਸੇ ਨਾਲ ਇਤਰਾਜ਼ ਨਹੀਂ ਹੈਗਾ।
ਬਾਕੀ ਆਪਣਾ ਕੰਮ ਆਰਾਮ ਨਾਲ ਕਰ ਸਕਦੇ ਆ,
ਸਾਨੂੰ ਜਿਹੜੀਆਂ ਨਾ ਹੱਦਾਂ, ਮੈਂ ਕਹਿੰਦਾ ਇਹ ਹੱਦਾਂ ਦਿੱਤੀਆਂ ਜਾਣ, ਨੋ ਤਾਂ ਉਹਨੇ ਏਰੀਆ 'ਚ ਸਾਨੂੰ ਕੋਈ ਤੰਗ ਨਾ ਕਰੇ।
ਮਤਲਬ ਉਹਦੇ ਤੱਕ ਤੁਹਾਨੂੰ ਕੋਈ ਤੰਗ ਨਾ ਕਰੇ। ਤੁਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਤੁਹਾਨੂੰ ਤਾਂ ਨਹੀਂ ਕਿਸ ਦਾ ਹੱਕ ਚਾਹੀਦਾ।
ਨਹੀਂ, ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਨਾ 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 ਨਾ। ਅਸੀਂ
ਅੱਛਾ, ਤੁਹਾ ਇਹਨਾਂ ਚੋਂ ਕੋਈ ਬੰਦਾ ਹੈਗਾ ਜਿਹੜਾ ਦੱਸ ਸਕਦਾ ਕਿ ਮੈਨੂੰ ਘੇਰਿਆ ਜੀ ਜਾਂ ਮੇਰੇ ਤੋਂ ਪੈਸੇ ਖੋਏ ਆ?
ਹੈਗੇ ਸਰ,
ਹੈਗੇ ਆ ਜੀ ਸੂਰੀ ਸਾਹਿਬ, ਬੰਦੇ ਹੈਗੇ ਆ। ਇਹ ਈ ਰਿਕਸ਼ਾ ਯੂਨੀਅਨ ਜਿਹੜੀ ਸਾਡੀ ਭਾਰਤੀ ਵਾਲਮੀਕ ਧਰਮ ਸਮਾਜ ਦੇ ਮਾਧਿਅਮ ਰਾਹੀਂ ਚੱਲਦੀ ਆ, ਇਹ ਉਹਨਾਂ ਨੂੰ ਰਾਹ 'ਚ ਰੋਕ ਕੇ ਧਮਕੀ ਦਿੰਦੇ ਆ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਡਰਾਉਂਦੇ ਆ, ਕੁੱਟ ਕੁੱਟਮਾਰ ਕਰਦੇ ਆ।
ਨਹੀਂ, ਪਰ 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 ਜਿਵੇਂ ਸੱਭਰਵਾਲ ਸਾਹਿਬ ਕਹਿੰਦੇ ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਪਹਿਲਾਂ ਕਿਉਂ ਨਹੀਂ ਤੁਸੀਂ ਇਸ ਤਰੀਕੇ ਗੱਲਬਾਤ ਕੀਤੀ, ਮੋਹਰੇ ਆ ਕੇ ਗੱਲਬਾਤ ਕੀਤੀ, ਇਹਨਾਂ ਡਿਲੇ ਕਿਉਂ ਕਰਤਾ?
ਉਹ ਬੰਦੇ ਆਓ ਜਿਨ੍ਹਾਂ
ਅਸੀਂ ਡਿਲੇ ਇਸ ਕਰਕੇ ਕੀਤਾ ਸੀ, ਅਸੀਂ ਇਹ ਕਹਿੰਦੇ ਵੀ ਚਲੋ ਇਹ ਸੁ- ਸੁਧਰ ਜਾਓਗੇ, ਸਮਝ ਜਾਓਗੇ। ਦੇਖੋ, ਹਰੇਕ ਦੇ ਹਰੇਕ ਦੇ ਢਿੱਡ ਲੱਗਿਆ ਵਾ।
ਹਾਂ ਹਾਂ,
ਅ- ਇਹ ਆਪਣਾ ਕਰਕੇ ਖਾਂਦੇ ਆ, ਨਾ ਕਿ ਕਿਸੇ ਦਾ ਹੱਕ ਖੋਹੰਦੇ ਆ। ਈ ਈ ਰਿਕਸ਼ਾ ਯੂਨੀਅਨ ਆ ਜਿਹੜੀ ਭਾਰਤੀ ਵਾਲਮੀਕ ਧਰਮ ਸਮਾਜ ਦੇ ਮਾਧਿਅਮ ਨਾਲ ਚੱਲਦੀ ਆ। ਈ ਰਿਕਸ਼ਾ ਵਾਲੇ ਵੀ ਟੈਕਸ ਪੇ ਕਰਦੇ ਆ। ਇਹ ਜੇ ਈ ਰਿਕਸ਼ਾ ਤੇ ਟੈਕਸ ਪੇ ਕਰਕੇ ਲਿੱਤਾ ਵਾ, ਨਾ ਕਿ
ਹੁਣ ਮੇਰੇ ਖਿਆਲ ਅੰਦਰ ਤੋਂ ਐਸਐਚਓ ਸਾਹਿਬ ਅੰਦਰ ਬੁਲਾ ਰਹੇ ਆ।
ਜੀ, ਇਹ ਆਪ ਸਾਰੀ ਸਵਾਰੀ ਚੱਕੀ ਜਾਂਦੇ ਆ ਮੋਹਰਿਓ, ਸ਼ਹਿਰ ਤੋਂ ਸਾਰੇ ਸਾਡੇ ਮੋਹਰੇ ਸਵਾਰੀ ਚੱਕਦੇ ਆ ਇਹ।
ਲਗੜੋਆ ਬਾਈਪਾਸ।
ਦੇਖੋ, ਗੱਲ ਗੱਲ
ਹੁਣ ਅੰਦਰ ਕੌਣ ਕੌਣ ਜਾ ਰਿਹਾ? ਅੰਦਰ ਕੌਣ ਕੌਣ ਜਾ ਰਿਹਾ?
ਅੰਦਰ ਰਾਜਕੁਮਾਰ ਸੱਭਰਵਾਲ ਜੀ ਪ੍ਰਧਾਨ ਜੀ। ਇੱਕ ਮਿੰਟ, ਇੱਕ ਮਿੰਟ, ਮੈਂ- ਮੇਰੀ ਮੇਰੀ ਬੇਨਤੀ ਆ ਆਪਣੇ ਭਰਾਵਾਂ ਮੋਰੇ ਵੀ ਅੰਦਰ ਆਪਾਂ ਨੂੰ ਪ੍ਰਸ਼ਾਸਨ ਨੇ ਸੱਦਿਆ ਵਾ, ਕਿਉਂਕਿ ਕਿਸੇ ਵੀ ਗੱਲ ਦਾ ਹੱਲ ਪ੍ਰਸ਼ਾਸਨ ਆਪਾਂ ਬੈਠ ਕੇ ਗੱਲ ਕਰ ਸਕਦੇ ਆ। ਰਾਜਕੁਮਾਰ ਸੱਭਰਵਾਲ ਜੀ ਪ੍ਰਧਾਨ ਜੀ, ਮੈਂ ਵਿੱਕੀ ਗਿੱਲ, ਤਾਂ ਸਾਡੇ ਹੋਰ ਦੋ ਚਾਰ ਸਾਥੀ ਆਪਾਂ ਅੰਦਰ ਜਾਵਾਂਗੇ, ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ। ਜਿਹੜਾ ਸਿੱਟਾ ਨਿਕਲੇਗਾ ਆਪਾਂ ਤੁਹਾਨੂੰ ਅੱਗੇ ਕਲੀਅਰ ਕਰਾਂਗੇ।
ਹਾਂ, ਇੱਥੇ ਵੀ ਸ਼ਾਂਤੀ ਬਣਾ ਕੇ ਰੱਖਣ,
ਆਪਾਂ ਆਪਾਂ ਦੇਖੋ, ਆਪਾਂ ਇੱਕ ਮਿੰਟ, ਆਪਾਂ ਕਿਸੇ ਨੂੰ ਹੁੱਲੜਬਾਜ਼ੀ ਨਹੀਂ ਕਰਨੀ ਆ, ਆਪ ਸ਼ਾਂਤੀ ਬਣਾ ਕੇ ਰੱਖਣੀ ਆ।
ਸ਼ਾਂਤੀ ਬਣਾ ਕੇ ਰੱਖੋ।
ਆਪਾਂ ਆਪਣਾ ਹੱਕ ਲੈਣ ਆਏ ਆ। ਈ ਰਿਕਸ਼ਾ ਵਾਲੇ ਦੇ ਵੀ ਢਿੱਡ ਲੱਗਿਆ, ਉਹਦੇ ਵੀ ਪਰਿਵਾਰ ਆ, ਉਹ ਵੀ ਆਪਣਾ ਕੰਮ ਰੋਟੀ ਖਾ ਕੇ ਖਾਂਦੇ ਆ।
ਚਲੋ ਇਹਨਾਂ ਨੂੰ ਇਹ ਬੇਨਤੀ ਤਾਂ ਕਰ ਦਿਓ ਇੱਕ ਸਾਈਡ ਤੇ ਰਹਿਣ, ਸ਼ਾਂਤੀ ਬਣਾ ਕੇ ਰੱਖਣ।
ਮੈਂ ਮੈਂ ਜਿੰਨੇ ਵੀ ਮੇਰੇ ਭਰਾ ਮੇਰੇ ਸਾਥੀ ਆਏ ਆ, ਅਸੀਂ ਤੁਹਾਡੇ ਖਾਤਰ ਸੰਘਰਸ਼ ਕਰਦੇ ਆ। ਸੱਭਰਵਾਲ ਜੀ ਉਹਨੇ ਆ, ਅਸੀਂ ਆ, ਅਸੀਂ ਬੇਨਤੀ ਕਰਦੇ ਵੀ ਇੱਕ ਸਾਈਡ ਤੇ ਖੜ ਜਾਓ। ਜਿੰਨਾ ਚਿਰ ਉਧਰੋਂ ਅੰਦਰੋਂ ਰਿਜ਼ਲਟ ਨਹੀਂ ਨਿਕਲਦਾ, ਓਨਾ ਚਿਰ ਇੱਕ ਸਾਈਡ ਤੇ ਖੜ ਜਿਓ। ਮੇਰਾ ਹੱਥ ਜੋੜ ਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਆ।
ਐਦਾਂ ਕਰੋ, ਮੇਰੀ ਗੱਲ ਸਾਰੇ ਜਣੇ ਗੱਲ ਸੁਣ ਲਓ, ਸਾਰੇ ਜਣੇ ਪਲੀਜ਼ ਇੱਕ ਸਾਈਡ ਤੇ ਆ ਜਾਓ, ਕੋਈ ਹੁੱਲੜਬਾਜ਼ੀ ਨਾ ਕਰਦੇ ਜਿੰਨਾ ਚਿਰ ਅਸੀਂ ਅੰਦਰੋਂ ਬਾਹਰ ਨਹੀਂ ਆਉਂਦੇ।
ਮੇਰੀ ਬੇਨਤੀ ਅ, ਅ, ਪ੍ਰਧਾਨ ਜੀ, ਮੇਰੀ ਗੱਲ ਸੁਣੋ, ਤੁਸੀਂ ਏਦਾਂ ਕਰੋ, ਪਾਰਕਿੰਗ ਦੇ ਅੰਦਰ ਖੜ ਜਾਓ, ਪਾਰਕਿੰਗ ਪਾਰਕਿੰਗ ਦੇ ਅੰਦਰ ਖੜ ਜਾਓ।
ਚਲੋ ਪੀਸੀਆਰ ਆਫਿਸ 'ਚ ਸਹੀ ਕਹਿ ਰਹੇ, ਪੀਸੀਆਰ ਆਫਿਸ ਚੱਲੇ ਜਾਓ।
ਹਾਂ, ਚਲੋ ਪੀਸੀ ਆਫਿਸ ਚਲ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਸ਼ੁਕਰ।
ਜੀ ਸੂਰੀ ਸਾਹਿਬ, ਬੇਨਤੀ ਹੈ ਵੀ ਤੁਸੀਂ ਵੀ ਜੇ ਨਾਲ ਆ ਜਾਓ ਤਾਂ ਜ਼ਿਆਦਾ ਵਧੀਆ।
ਚਲੋ ਆ ਆ ਗਏ, ਆ ਗਏ ਜੀ, ਆ ਗਏ। ਸੋ ਇਹ ਇਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਿਲਕੁਲ ਡੀਐਸਪੀ ਆਫਿਸ ਦੇ ਬਾਹਰ ਤੋਂ, ਜਿੱਥੇ ਆਟੋ ਯੂਨੀਅਨ ਔਰ ਰਿਕਸ਼ਾ ਯੂਨੀਅਨ ਦੇ ਕੁਝ ਜਿਹੜੇ ਇਹ ਸਾਥੀ ਨੇ, ਇਹ ਆਏ ਆ ਆਪਣਾ ਆਪਣੀ ਮੰਗ ਰੱਖਣ, ਆਪਣੀ ਬੇਨਤੀ ਕਰਨ। ਕੈਮਰਾਮੈਨ ਮੈਂ ਤੁਹਾਨੂੰ ਲੱਭਣ ਲੱਗ ਪਿਆ ਜੀ। ਤਾਂ ਅੰਦਰ ਹੁਣ ਮੀਟਿੰਗ ਲਈ ਚੱਲੇ। ਹਾਲਾਂਕਿ ਦੋ ਕੁ ਮਿੰਟ ਦਾ ਹੀ dhrna ਲੱਗਿਆ, ਉਸ ਤੋਂ ਬਾਅਦ ਧਰਨੇ ਨੂੰ ਖੋਲ ਦਿੱਤਾ ਗਿਆ। ਹੁਣ ਅੰਦਰ ਜਾ ਕੇ ਜਿਹੜੀ ਇਹਨਾਂ ਨੇ ਗੱਲਬਾਤ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਨੀ ਹੈ ਔਰ ਉਸ ਤੋਂ ਬਾਅਦ ਕੀ ਸਿੱਟਾ ਨਿਕਲੂਗਾ ਉਹ ਬਾਹਰ ਆ ਕੇ ਦੱਸਣਗੇ। ਬਹੁਤ ਬਹੁਤ ਸ਼ੁਕਰੀਆ।